ਨਾਲ ਜੁੜੇ ਰਹੋ। ਤੇ ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਚੋਣਾਂ ਦਾ ਮਾਹੌਲ ਗਰਮ ਹੈ ਤੇ Faridkot ਹਲਕੇ ਵਿੱਚ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੇ ਗੀਤ ਸੁਣਨ ਨੂੰ ਮਿਲ ਰਹੇ ਆ। ਇੱਥੋਂ ਭਾਜਪਾ ਦੇ ਉਮੀਦਵਾਰ ਹੰ`ਸ ਰਾ`ਜ ਹੰ`ਸ ਨੇ ਤਾਂ ਪੂਰੀ ਦੀ ਪੂਰੀ ਹਵਾ ਹੀ ਬਦਲ ਰੱਖੀ ਹੈ ਤੇ ਉਹਨਾਂ ਵੱਲੋਂ ਆਪਣੇ ਗੀਤਾਂ ਨੂੰ ਨਵੀਂ ਰਵਾਨਗੀ ਤੇ ਨਵੀਂ ਭਾਸ਼ਾ ਦੇ ਕੇ ਪੇਸ਼ ਕੀਤਾ ਜਾ ਰਿਹਾ ਹੈ। ਹਰੇਕ ਗੀਤ ਵਿੱਚ ਆਪਣਾ ਚੋਣ ਨਿਸ਼ਾਨ ਤੇ ਨਰਿੰਦਰ ਮੋਦੀ ਨੂੰ ਜੋੜ ਕੇ ਉਸੇ ਅੰਦਾਜ਼ ਵਿੱਚ ਗਾ ਕੇ ਵੋਟਾਂ ਮੰਗੀਆਂ ਜਾ ਰਹੀਆਂ। ਇੱਥੋਂ ਤੱਕ ਕਿ ਉਹਨਾਂ ਨੇ ਆਪਣੇ ਗੀਤ ਸਿੱਲੀ ਸਿੱਲੀ ਆਉਂਦੀ ਏ ਹਵਾ, ਇਸ ਨੂੰ ਵੀ ਬਦਲ ਕੇ ਅੱਜ ਕੱਲ੍ਹ ਮਿੱਠੀ ਮਿੱਠੀ ਆਉਂਦੀ ਏ ਹਵਾ ਰਾਹੀਂ ਉਚਾਰਨ ਕਰਕੇ ਗਾਇਆ ਜਾ ਰਿਹਾ ਹੈ ਤੇ ਘਰ ਸੇ ਤਿਆਰ ਹੋ ਕੇ ਕਿੱਥੇ ਚੱਲਿਓ, ਨਾਲੇ ਕੱਲੇ ਕੱਲਿਓ, ਇਸ ਨੂੰ ਤਾਂ ਉਹ ਆਪਣੇ ਇਸ ਅੰਦਾਜ਼ ਦੇ ਵਿੱਚ ਗਾ ਕੇ ਪ੍ਰਚਾਰ ਕਰ ਰਹੇ ਆ।
ਜੇ ਲੋਕੀ ਪੁੱਛਣ ਘਰ ਸੇ ਤਿਆਰ ਹੋ ਕੇ ਕਿੱਥੇ ਚੱਲੇ ਹੋ, ਕਮਲ ਨੂੰ ਜਿਤਾਉਣ ਚੱਲੇ ਆ, ਵੋਟਾਂ ਪਾਉਣ ਚੱਲੇ ਆ। ਸਾਨੂੰ ਵੀ ਨਾਲ ਲੈ ਜਾਓ ਜਿੱਥੇ ਚੱਲੇ ਹੋ, ਮੋਦੀ ਨੂੰ ਮੋਦੀ ਨੂੰ ਜਿਤਾਉਣ ਚੱਲੇ ਆ, ਕਮਲ ਨੂੰ ਵੋਟਾਂ ਪਾਉਣ ਚੱਲੇ ਆ। ਅਸੀਂ ਗਾਣਿਆਂ ਦੇ ਰੁਖ ਵੀ ਬਦਲ ਦੇਣੇ।
ਇਸੇ ਤਰ੍ਹਾਂ ਉਹਨਾਂ ਨੇ ਆਪਣੇ ਇਸ ਗੀਤ ਕਿ ਨਿੱਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ ਨੂੰ ਵੀ ਇਸ ਅੰਦਾਜ਼ ਦੇ ਵਿੱਚ ਨਰਿੰਦਰ ਮੋਦੀ ਦੀ ਲੰਮੀ ਉਮਰ ਦੀ ਕਾਮਨਾ ਕਰਕੇ ਗਾਇਆ ਏ ਤੇ ਨਾਲ ਦੀ ਨਾਲ ਆ ਜਾਵੇ ਮਾਹੀ ਤੇਰਾ ਰਸਤਾ ਉਡੀਕਦੇ ਆਂ, ਇਸ ਨੂੰ ਵੀ ਵੱਖਰੇ ਅੰਦਾਜ਼ ਦੇ ਵਿੱਚ, ਹੁਣ ਦੇ ਅੰਦਾਜ਼ ਵਿੱਚ, ਵੋਟਾਂ ਦੇ ਅੰਦਾਜ਼ ਵਿੱਚ ਇਸ ਤਰ੍ਹਾਂ ਗਾਇਆ ਏ।
ਮੋਦੀ ਸਾਹਿਬ ਖੁਦ ਨਹੀਂ ਆ ਸਕਦੇ, ਉਹਨਾਂ ਦੀ ਐਨਰਜੀ ਨੂੰ, ਰੂਹ ਨੂੰ ਪ੍ਰਵੇਸ਼ ਕਰਕੇ ਇੱਕ ਇੱਕ ਜਗ੍ਹਾ ਜਾ ਕੇ ਦੱਸਣਾ ਲੋਕਾਂ ਨੂੰ, ਕਿਉਂਕਿ ਇਹ ਆਦਤ ਨਹੀਂ ਸੀ ਪਈ, ਪਤਾ ਨਹੀਂ ਸੀ ਕਮਲ ਫੁੱਲ ਦਾ, ਜਾ ਕੇ ਦੱਸਣਾ ਸਾਰਿਆਂ ਨੂੰ ਤੇ ਕਹਿਣਾ ਕੀ ਹੈ। ਮੈਂ ਫਿਰ ਕੀ ਕਹਿਣਾ ਆਪਣੇ ਕਾਰਜਕਰਤਾਵਾਂ ਨੂੰ, ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਹੋਵੇ ਮੋਦੀ ਜੀ ਦੀ ਉਮਰ ਲੰਮੇਰੀ, ਹੋਵੇ ਸੱਜਣਾ ਦੀ ਉਮਰ ਲੰਮੇਰੀ, ਦੁਆ ਨਾ ਕੋਈ ਹੋਰ ਮੰਗਦੀ। ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ। ਮਾਲਕ ਨੇ ਬਖਸ਼ਿਸ਼ ਕੀਤੀ, ਬਾਗ ਵਿੱਚ ਕਮਲ ਦਾ ਫੁੱਲ ਖਿੜਿਆ, ਫਿਰ ਬਹੁਤ ਵੱਡਾ ਫੰਕਸ਼ਨ ਰੱਖਾਂਗੇ, ਫਿਲਮ ਇੰਡਸਟਰੀ ਦੇ ਸਾਰੇ ਵੱਡੇ ਲੜੀਆਂ ਨੂੰ ਐਕਟਰ ਨੂੰ ਬੁਲਾਵਾਂਗੇ ਤੇ ਗਾਣਾ ਕਿਹੜਾ ਗਾਵਾਂਗੇ? ਆ ਜਾਵੇ ਮੋਦੀ ਤੇਰਾ ਰਸਤਾ ਉਡੀਕਦੇ ਆਂ, ਆ ਜਾਵੇ ਮੋਦੀ ਤੇਰਾ ਰਸਤਾ ਉਡੀਕਦੇ, ਰਸਤਾ ਉਡੀਕਦੇ ਆਂ, ਰਸਤਾ ਉਡੀਕਦੇ ਆਂ, ਆ ਜਾ ਆਜਾ ਆਜਾ ਵੇ ਮੋਦੀ ਤੇਰਾ ਰਸਤਾ ਉਡੀਕਦੇ ਆਂ, ਆਜਾ ਵੇ ਮੋਦੀ ਤੇਰਾ ਰਸਤਾ ਉਡੀਕਦੇ। ਤੇਰੇ ਬਾਝੋਂ ਚੰਨਾ ਸਾਡਾ ਲੱਗਦਾ ਨਾ ਜੀ ਵੇ, ਤੇਰੇ ਬਾਝੋਂ ਚੰਨਾ ਸਾਡਾ ਲੱਗਦਾ ਨਾ ਜੀ ਵੇ। ਆਜਾ ਮਾਲਵੇ ਦੇ ਵਿੱਚ, ਆਜਾ ਮਾਲਵੇ ਦੇ ਵਿੱਚ ਤੂੰ ਸਾਡੀ ਜਾਨ ਏ। ਆਜਾ ਆਜਾ ਵੇ ਮੋਦੀ ਤੇਰਾ ਰਸਤਾ ਉਡੀਕਦੇ।
ਜਦੋਂ Faridkot ਦੇ ਕਿਸੇ ਵੀ ਹਿੱਸੇ ਵਿੱਚ ਉਹ ਵੋਟਾਂ ਮੰਗਦੇ ਨੇ ਤੇ ਉੱਥੇ ਨਿਹੰਗ ਸਿੰਘ ਮੌਜੂਦ ਹੁੰਦੇ ਨੇ ਜਾਂ ਫਿਰ ਜ਼ਿਆਦਾ ਔਰਤਾਂ ਮੌਜੂਦ ਹੁੰਦੀਆਂ ਨੇ ਤੇ ਉੱਥੇ ਉਹਨਾਂ ਦਾ ਗੀਤ ਕੁਛ ਹੋਰ ਰੰਗ ਵਿੱਚ ਹੁੰਦਾ ਹੈ। ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੈਕਾਰੇ ਹੁੰਦੇ ਆ ਤੇ ਜਾਂ ਫਿਰ ਧੀਆਂ ਦੇ ਹੱਕ ਵਿੱਚ ਗੀਤ ਛੇੜਿਆ ਜਾਂਦਾ ਹੈ ਕੁਝ ਇਸ ਤਰ੍ਹਾਂ।
ਹੋਵੇ ਨਿਹਾਲ ਹੋ ਜਾਵੇ, ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਫਤਿਹ ਸਿੰਘ ਦੇ ਚਰਨਾਂ ਨੂੰ ਭਾਵੇ। ਖੁਸ਼ੀਆਂ ਦੇ ਜੈਕਾਰੇ ਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਮੇਰੇ ਬਾਜਾਂ ਵਾਲੇ ਮਾਹੀ ਦਾ ਤੇ ਸੋਹਣੇ ਸੰਤ ਸਿਪਾਹੀ ਦਾ ਹੈ ਪੰਥ ਬੇਮਿਸਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕੀ ਹੋਇਆ ਜੇ ਸਪੀਕਰਾਂ ਦੀ ਉੱਚੀ ਬੋਲੋ। ਮੇਰੇ ਬਾਜਾਂ ਵਾਲੇ ਮਾਹੀ ਦਾ ਤੇ ਸੋਹਣੇ ਸੰਤ ਸਿਪਾਹੀ ਦਾ ਹੈ ਪੰਥ ਬੇਮਿਸਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲੋਕੋ ਨਾ ਇਹ ਕਹਿਰ ਗੁਜ਼ਾਰੋ। ਲਾਈਟ ਆ ਗਈ। ਕੂਲਰ। ਅੱਛਾ ਠੀਕ, ਬੰਦ ਹੀ ਕਰ ਦੋ ਯਾਰ। ਸਿੰਘ ਤੱਤੇ ਚੰਗੇ ਲੱਗਦੇ ਆ। ਛੱਡੋ ਪਰੇ। ਐ ਜੀ ਕੋਈ ਸਕਾਈ ਲੈਬ ਹੁੰਦਾ। ਲੋਕੋ ਨਾ ਇਹ ਕਹਿਰ ਗੁਜ਼ਾਰੋ, ਉਹ ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ, ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ। ਓਏ ਪੁੱਤ ਵੰਡਾਉਣ ਜ਼ਮੀਨਾਂ ਏ ਧੀਆਂ ਦੁੱਖ ਵੰਡਾਉਂਦੀਆਂ ਨੇ।
ਹੰਸ ਦੇ ਗੀਤ ਲੋਕ ਸੁਣ ਵੀ ਰਹੇ ਆ ਤੇ ਉਸ ਦੀ ਤਾਲ ਦੇ ਨਾਲ ਮਿਲਾ ਕੇ ਤਾਲ ਗੁਣਗੁਣਾ ਵੀ ਰਹੇ ਆ। ਇੱਥੋਂ ਤੱਕ ਕਿ ਉਹ ਉਸ ਦੇ ਬੁਲਾਏ ਗਏ ਭਾਰਤ ਮਾਤਾ ਦੀ ਜੈ ਦੇ ਜੈਕਾਰਿਆਂ ਨਾਲ ਵੀ ਸਹਿਮਤ ਹੋ ਕੇ ਉਸ ਦੇ ਸੁਰ ਵਿੱਚ ਸੁਰ ਮਿਲਾ ਕੇ ਜੈਕਾਰੇ ਬੁਲਾ ਰਹੇ ਆ। ਪਰ ਚਾਰ ਜੂਨ ਨੂੰ ਇਹੀ ਵੋਟਰ ਹੰਸ ਰਾਜ ਹੰਸ ਨੂੰ ਕਿਤੇ ਇਹ ਗਾਉਣ ਲਈ ਮਜਬੂਰ ਨਾ ਕਰ ਦੇਣ ਕਿ ਦਿਲ ਟੋਟੇ ਟੋਟੇ ਹੋ ਗਿਆ, ਕੀ ਕਰੀਏ ਕੀ ਕਰੀਏ।
ਓਏ ਤੇਰੇ ਤੋਂ ਬਗੈਰ ਰੱਬਾ ਸਾਡਾ ਹੋਰ ਕੋਈ ਨਾ।